ਭਾਈ ਸਾਡੀ ਲੜਾਈ 'ਚ ਮੈਂ ਮਾਨਸਾ ਤੱਕ ਜਾਣਾ, ਜੇ ਕੋਈ ਦੁੱਲੇ ਵਾਲੇ ਤੱਕ ਮੇਰਾ ਸਾਥ ਦਿੰਦਾ, ਮੈਨੂੰ ਕੀ ਮਾੜਾ ਭਾਈ। ਮੈਂ ਅਕਾਲੀ ਭਰਾਵਾਂ ਨੂੰ ਕਰਦਾ, ਭਰਾਵੋ ਕਰੋ। ਓਏ ਅੱਜ ਕਮਲਿਓ, ਜੇ ਨੱਚਣਾ ਨਹੀਂ ਆਉਂਦਾ ਜਾਂ ਗਾਉਣਾ ਨਹੀਂ ਆਉਂਦਾ, ਕੀ ਹੁੰਦਾ, ਰੋਣਾ ਨਹੀਂ ਆਉਂਦਾ, ਮੂੰਹ ਉਹੋ ਜਿਹਾ ਕਰ ਲੈਂਦੇ। ਆ ਅੱਡ ਤੰਬੂ ਲਾਉਣ ਦੀ ਕੀ ਲੋੜ ਸੀ? ਊਂ ਹੀ ਕਹਿੰਦੇ ਅਸੀਂ ਤੁਹਾਡੇ ਨਾਲ ਆ, ਡਟ ਕੇ ਮਦਦ ਕਰਾਂਗੇ। ਅੱਡ ਲਾ ਲਿਆ, ਉਹ ਬੁਢਲਾਡੇ ਵੀ ਲਾ ਲਿਆ, ਉਹ ਪੁਲ ਬਣਿਆ ਹੋਇਆ ਸਾਡੇ ਫਲਾਈ ਬ੍ਰਿਜ, ਉਹਦੇ ਥੱਲੇ ਬੈਠੇ ਥੋੜੇ ਜਿਹੇ। ਮੈਂ ਖੜ ਗਿਆ, ਮੈਂ ਕਿਹਾ ਭਾਸ਼ਣ ਸੁਣੀਏ। ਉੱਥੇ ਢਾਡੀ ਕੁੱਟੀ ਜਾਵੇ ਢਾਡੀ। ਮੈਂ ਕਿਹਾ ਭਾਸ਼ਣ ਤਾਂ ਕਰਦੇ ਨਹੀਂ, ਫਿਰ ਮੈਂ ਕਿਹਾ ਕਹਿਣ ਕੀ, ਹੁਣ ਕਹਿਣ ਕੋਈ ਤਾਂ ਹੈ ਤਾਂ ਕੁਛ ਨਹੀਂ, ਸਮਝ ਗਏ ਨਾ? ਫਿਰ ਹੁਣ ਐਂ ਤਾਂ ਗੱਲ ਨਹੀਂ ਬਣਦੀ। ਮੈਂ ਆਰਡੀਨੈਂਸਾਂ ਦੇ ਤਾਂ ਖਿਲਾਫ ਨਹੀਂ, ਪਰ ਕਿਸਾਨ ਖਿਲਾਫ ਹੈ, ਇਸ ਕਰਕੇ ਮੈਂ ਨਾਲ ਆ। ਮੁੰਡੇ ਨੂੰ ਤਾਂ ਮੈਂ ਤਲਾਕ ਦੇਤਾ, ਪਰ ਸਹੁਰੇ ਨਾਲ ਸੰਬੰਧ ਪੁਰਾਣੇ ਰਹਿਣਗੇ, ਇਹ ਤਾਂ ਯਾਰ ਕਦੇ ਹੋਈ ਤਾਂ ਹੈ ਨਹੀਂ ਇਦਾਂ ਦੀ ਗੱਲ। ਨੱਚਣਾ ਤਾਂ ਘੁੰਡ ਕੱਢ ਕੇ ਤਾਂ ਸਵਾਦ ਨਹੀਂ ਆਉਂਦਾ। ਇਹ ਨਾ ਕਹੋ ਕਿ ਜੀ ਅਸੀਂ ਵਜ਼ੀਰੀ ਛੱਡਤੀ, ਪਰ ਹਮਾਇਤ ਜਾਰੀ ਰੱਖਾਂਗੇ, ਅੱਧੀ ਤੇਰੀਆਂ ਮੁਲਾਹਜ਼ੇਦਾਰ, ਅੱਧੀਆਂ ਗਰੀਬ ਜੱਟ ਦੀ, ਨਾ, ਉਹ ਕਿਸੇ ਦੀ ਵੀ ਨਹੀਂ। ਜੇ ਨੱਚਣਾ ਤਾਂ ਖੁੱਲ੍ਹ ਕੇ ਨੱਚੋ, ਗੱਲ ਤਾਂ ਬਣਨੀ ਹੈ ਫੇਰ। ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।